ਜੋ ਕਿ ਸਮੇਂ-ਸਮੇਂ ਦੇ ਵਿੱਚ ਸਨਾਤਨ ਦੇ ਪ੍ਰਚਾਰ ਦੇ ਲਈ ਲੱਗਿਆ ਰਹਿੰਦਾ ਹੈ। ਔਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਨਾਤਨ ਦੇ ਲਈ ਪ੍ਰਚਾਰ ਦੇ ਲਈ ਅਸੀਂ ਦਿਨ ਰਾਤ ਇੱਕ ਲੱਗੇ ਰਹਿੰਦੇ ਹਾਂ। ਔਰ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਯੁਵਾ ਪੀੜ੍ਹੀ ਨੂੰ ਅਸੀਂ ਸਨਾਤਨ ਨਾਲ ਜੋੜੀਏ ਤਾਂ ਕਿ ਉਹ ਨਸ਼ਿਆਂ ਤੋਂ ਮੁਕਤ ਰਹਿਣ, ਆਪਣੇ ਮਾਤਾ ਪਿਤਾ ਦੀ ਸੇਵਾ ਕਰਨ ਔਰ ਆਪਣੇ ਹੀ ਧਰਮ ਦੇ ਨਾਲ ਜੁੜੇ ਰਹਿਣ। ਉਸੇ ਹੀ ਲੜੀ ਦੇ ਵਿੱਚ ਅਸੀਂ ਵਿਸ਼ਵ ਰਕਸ਼ਕ ਸੇਵਾ ਦਲ ਦਾ ਇੱਕ ਵਿੰਗ ਬਣਾਇਆ ਹੈ, ਗਊ ਰਕਸ਼ਕ ਸੇਵਾ ਦਲ, ਜਿਹਦੀ ਅੱਜ ਅਸੀਂ ਨਿਯੁਕਤੀ ਪੱਤਰ ਦੇ ਰਹੇ ਹਾਂ। ਉਹਦੇ ਵਿੱਚ ਅਸੀਂ ਪੰਜਾਬ ਪ੍ਰਧਾਨ ਸਾਡੇ ਸੰਦੀਪ ਭਗਤ ਜੀ ਨੂੰ ਲਾਇਆ, ਜੋ ਕਿ ਬਹੁਤ ਸਮੇਂ ਤੋਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ ਔਰ ਗਊ ਮਾਤਾ ਦੀ ਸੇਵਾ ਕਰਦੇ ਆ ਰਹੇ ਨੇ। ਉਹਨਾਂ ਦੀ ਦਿਲੀ ਤਮੰਨਾ ਸੀ ਵੀ ਭਾਜੀ ਵੀ ਇੱਕ ਵਿੰਗ ਅਲੱਗ ਆਪਾਂ ਬਣਾਈਏ ਵੀ ਤਾਂ ਕਿ ਪੂਰੇ ਪੰਜਾਬ ਦੇ ਵਿੱਚ ਗਊ ਮਾਤਾ ਦੀ ਸੇਵਾ ਕਰ ਸਕੀਏ। ਔਰ ਇਹਦੇ ਨਾਲ ਹੀ ਅਸੀਂ ਤੁਹਾਨੂੰ ਦੱਸਿਆ ਵੀ ਜਗ੍ਹਾ ਵੀ ਲੈਣ ਜਾ ਰਹੇ ਹਾਂ ਗਊਸ਼ਾਲਾ ਦੇ ਲਈ, ਜਿੱਥੇ ਲਾਚਾਰ ਗਊਆਂ ਜਿਹੜੀਆਂ ਕਿ ਲੋਕ ਛੱਡ ਦਿੰਦੇ ਨੇ, ਕੋਈ ਬਿਮਾਰ ਹੁੰਦੀ ਹੈ, ਕੋਈ ਬਿਰਧ ਹੁੰਦੀ ਹੈ। ਇਹ ਨਹੀਂ ਹੈ ਵੀ ਉੱਥੇ ਦੁੱਧ ਦੇਣ ਵਾਲੀਆਂ ਹੋਣਗੀਆਂ, ਜਿਹੜੀਆਂ ਲਾਚਾਰ ਗਊਆਂ ਹੋਣਗੀਆਂ, ਕੋਈ ਸੜਕ ਦੁਰਘਟਨਾ ਹੋ ਜਾਂਦੀ ਹੈ ਜਾਂ ਕੋਈ ਚੱਲ ਨਹੀਂ ਸਕਦੀ, ਕੋਈ ਬਿਰਧ ਹੈ, ਉਹ ਗਊ ਮਾਤਾ ਦੀ ਉੱਥੇ ਸੇਵਾ ਹੋਏਗੀ।
ਤੇ ਸਰਕਾਰ ਵੱਲੋਂ ਵੀ ਕਾਊ ਸੈਸ ਲਿਆ ਜਾਂਦਾ ਵਾ, ਉਹ ਕਿੱਧਰ ਜਾਂਦਾ ਜੀ? ਤੁਸੀਂ ਆਪਣੇ ਪੱਧਰ ਤੇ ਕਰ ਰਹੇ ਹੋ।
ਦੇਖੋ, ਜਦੋਂ ਕੋਈ ਕੰਮ ਸ਼ੁਰੂ ਕੀਤਾ ਜਾਂਦਾ ਨਾ ਜੀ, ਉਹ ਟਾਈਮ ਤੇ ਟਾਈਮ ਸਾਰਾ ਕੁਝ ਹੁੰਦਾ। ਅੱਜ ਆਪਾਂ ਜੇ ਸਰਕਾਰਾਂ ਵੱਲ ਦੇਖੀਏ, ਸਰਕਾਰਾਂ ਨੇ ਹਜੇ ਤੱਕ ਕੁਝ ਨਹੀਂ ਕੀਤਾ। ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਵੀ ਆਪਾਂ ਆਪਣੇ ਲੈਵਲ ਤੇ ਵੀ ਕੁਝ ਕਰੀਏ। ਅਸੀਂ ਆਪਣੇ ਲੈਵਲ ਤੇ ਇਹ ਸਾਰਾ ਕੁਝ ਸ਼ੁਰੂ ਕੀਤਾ, ਜਿਹਦੇ ਵਿੱਚ ਮੈਨੂੰ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਡੇ ਨਾਲ ਇਸ ਦੇ ਵਿੱਚ ਸਾਡੇ ਡਾਕਟਰ ਸਾਹਿਬ ਵੀ ਸਾਡੇ ਨਾਲ ਨੇ, ਜਿਹੜੇ ਵੈਟਰਨਰੀ ਡਾਕਟਰ ਨੇ, ਉਹ ਗਊ ਮਾਤਾ ਦੀ ਸੇਵਾ ਕਰਦੇ ਆ। ਔਰ ਸਭ ਤੋਂ ਵੱਡੀ ਗੱਲ ਵੀ ਜਿਹੜਾ ਗਊ ਮਾਤਾ ਦੀ ਸੇਵਾ ਦੇ ਲਈ ਜਿਨ੍ਹਾਂ ਨੂੰ ਅਸੀਂ ਪ੍ਰਧਾਨ ਲਾਇਆ ਸੰਦੀਪ ਭਗਤ ਜੀ ਨੂੰ, ਵੀ ਉਹਨਾਂ ਦੇ ਵਾਈਫ ਵੀ ਜਿਹੜੇ ਜਨਰਲ ਸੈਕਟਰੀ ਨੇ, ਉਹ ਸਾਡੀ ਛੋਟੀ ਭਰਜਾਈ ਵੀ ਹੈ, ਮੈਂ ਕਹਿੰਦਾ ਛੋਟੀ ਭੈਣ ਹੀ ਹੈ ਸਾਡੀ, ਭਰਜਾਈ ਤਾਂ ਕਾਹਦੀ ਹੈ, ਭੈਣ ਹੈ ਸਾਡੀ। ਔਰ ਉਹ ਸੇਵਾ ਕਰਨ ਨੂੰ ਤਿਆਰ ਹੈ, ਕਿਉਂਕਿ ਤੁਸੀਂ ਦੇਖਿਆ ਹੋਣਾ ਅਕਸਰ ਜਦੋਂ ਗਊ ਦੀ ਸੇਵਾ ਦੇ ਲਈ ਗਊ ਜਿਹੜੇ ਲਾਚਾਰ, ਜਿਹੜੇ ਲੋਕ ਗਊਆਂ ਨੂੰ ਮਾਰਦੇ ਨੇ, ਉਹਨਾਂ ਨਾਲ ਟਾਕਰੇ ਹੁੰਦੇ ਆ ਜਾਂ ਮੁੱਠਭੇੜ ਹੁੰਦੀ ਹੈ, ਲੋਕ ਡਰਦੇ ਆ। ਔਰ ਲੋਕਾਂ ਦੀ ਸੋਚਣੀ ਹੁੰਦੀ ਹੈ ਵੀ ਨਹੀਂ ਯਾਰ, ਵੀ ਇਹ ਲੜਨ ਵਾਲਾ ਡਿਪਾਰਟਮੈਂਟ ਹੈ। ਪਰ ਮੈਂ ਇਸ ਗੱਲ ਤੇ ਹੈਰਾਨ ਹੈ ਵੀ ਸਾਡੀ ਛੋਟੀ ਭੈਣ ਮੋਢੇ ਨਾਲ ਮੋਢਾ ਲਾ ਕੇ ਸੰਦੀਪ ਭਗਤ ਜੀ ਦੇ ਨਾਲ ਖੜੀ ਹੈ।
ਸਰ, ਹੋਰ ਵੀ ਸ਼ਹਿਰਾਂ 'ਚ ਸ਼ੁਰੂ ਕਰ ਰਹੇ ਹੋ ਜਾਂ ਆਲ ਪੰਜਾਬ?
ਸਰ ਹਾਂਜੀ, ਪੂਰੇ ਪੰਜਾਬ 'ਚ ਅਸੀਂ ਆਲ ਇੰਡੀਆ ਦਾ ਗਰੁੱਪ ਹੈ ਸਾਡਾ ਜੀ। ਇਹ ਜਿਹੜਾ ਵਿਸ਼ਵ ਰਕਸ਼ਕ ਸੇਵਾ ਦਲ ਆ, ਆਲ ਇੰਡੀਆ ਦਾ ਸਾਡਾ ਸਨਾਤਨ ਦਾ ਸੰਸਥਾ ਹੈ, ਜਿਹਦੇ ਵਿੱਚ ਅਸੀਂ ਦਿੱਲੀ, ਹਰਿਆਣਾ, ਪੰਜਾਬ ਦੇ ਪ੍ਰਧਾਨ ਲਾਈ ਜਾ ਰਹੇ ਹਾਂ। ਦਿੱਲੀ ਦੇ ਵੀ ਲਾ ਚੁੱਕੇ ਹਾਂ। ਸਾਡੇ ਉਹਦਾ ਚੇਅਰਮੈਨ ਮਨਜਿੰਦਰ ਸਿੰਘ ਜੀ ਬੱਬੂ ਜੀ ਨੇ, ਜਿਹੜੇ ਮੇਰੇ ਨਾਲ ਬੈਠੇ ਨੇ, ਮੇਰੇ ਵੱਡੇ ਭਰਾ ਨੇ। ਇਹ ਜਿਵੇਂ ਜਿਵੇਂ ਸਾਨੂੰ ਦਿਸ਼ਾ ਨਿਰਦੇਸ਼ ਦੇਈ ਜਾਂਦੇ ਨੇ, ਅਸੀਂ ਉਵੇਂ ਉਵੇਂ ਸਨਾਤਨ ਦਾ ਕੰਮ ਅੱਗੇ ਅੱਗੇ ਕਰੀ ਜਾਂਦੇ ਹਾਂ।
ਲੇਡੀਜ਼ ਨੂੰ ਵੀ
ਇਹ ਤੁਸੀਂ ਦੇਖੋ, ਅੱਜ ਸਭ ਤੋਂ ਵੱਡੀ ਗੱਲ ਆ ਵੀ ਸਾਡੀਆਂ ਮਾਤਾਵਾਂ ਤੁਹਾਡੇ ਸਾਹਮਣੇ ਨਿਯੁਕਤੀ ਪੱਤਰ, ਧਰਮਜੀਤ ਕੌਰ ਜੀ ਸਾਡੀ ਮਾਤਾ ਜੀ ਨੇ, ਉਹ ਵੀ ਇਸ ਸੇਵਾ ਦੇ ਵਿੱਚ ਜੁੜ ਰਹੇ ਨੇ। ਠੀਕ ਹੈ ਨਾ ਜੀ? ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਅਸੀਂ ਮਤਲਬ ਕਿ ਹੋਰ ਇੱਦਾਂ ਦੀਆਂ ਸਨਾਤਨ ਦੀਆਂ ਚੀਜ਼ਾਂ ਨਾਲ ਲੋਕਾਂ ਨੂੰ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਕਿ ਲੋਕ ਨਸ਼ਿਆਂ ਤੋਂ ਮੁਕਤ ਰਹਿਣ, ਆਪਣੇ ਮਾਤਾ ਪਿਤਾ ਦੀ ਸੇਵਾ ਕਰਨ। ਜੀ ਅੱਜ ਦੀ ਡੇਟ ਜਿਹੜੇ ਦੇਖੋ ਓਲਡ ਹੋਮ ਵੱਧ ਰਹੇ ਨੇ। ਸਾਡੀ ਪ੍ਰਾਇਓਰਟੀ ਹੈ ਵੀ ਅਸੀਂ ਉਹਨਾਂ ਨੂੰ ਵੀ ਘਟਾਉਣਾ, ਬੱਚਿਆਂ ਨੂੰ ਧਰਮ ਨਾਲ ਵੀ ਜੋੜਨਾ ਤੇ ਸੇਵਾ ਨਾਲ ਵੀ ਜੋੜਨਾ।
ਅਸੀਂ ਵੀ ਜਿਹੜਾ ਲੋਕੀ ਸੀਗੀਆਂ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹ ਰਹੇ ਹੋ?
ਮੈਂ ਇਹਨਾਂ ਨੂੰ ਇਹੀ ਕਹੂੰਗਾ ਜੀ, ਪੂਰੀ ਤਨਦੇਹੀ ਨਾਲ, ਇਮਾਨਦਾਰੀ ਨਾਲ ਗਊ ਮਾਤਾ ਦੀ ਸੇਵਾ ਕਰਨ, ਕਿਉਂਕਿ ਜਿਹੜਾ ਗਊ ਮਾਤਾ ਦੀ ਸੇਵਾ ਕਰਦੇ ਆ, ਉਹ ਸਭ ਕੁਛ ਹੀ ਮਿਲ ਜਾਂਦਾ ਉਹਨੂੰ, ਕਿਸੇ ਕੋਲ ਮੰਗਣ ਦੀ ਲੋੜ ਨਹੀਂ, ਉਹਨੂੰ ਸਾਰਾ ਕੁਝ ਪਰਮਾਤਮਾ ਆਪਣੇ ਆਪ ਦੇ ਦਿੰਦਾ।
ਤੇ ਗਊਸ਼ਾਲਾ ਦਾ ਟੀਚਾ ਕਦ ਤੱਕ ਲੈ ਕੇ ਜਾਣਗੇ?
ਗਊਸ਼ਾਲਾ ਲਈ ਜਗ੍ਹਾ ਦੇਖ ਚੁੱਕੇ ਹਾਂ ਜੀ ਅਸੀਂ, ਟੀਚਾ ਬਸ ਜਲਦੀ ਹੀ ਉਹ ਸ਼ੁਰੂ ਕਰ ਦਿਆਂਗੇ। ਉਹ ਸਾਡੇ ਦੋਸਤ ਨੇ, ਉਹਨਾਂ ਨਾਲ ਗੱਲ ਚੱਲ ਰਹੀ ਪਈ ਹੈ ਵੀ ਜੋ ਜਿੱਦਾਂ ਹੋਏਗਾ ਤੁਹਾਨੂੰ ਦੱਸਾਂਗੇ ਸਾਰਾ ਕੁਝ।
ਸਨਾਤਨ ਧਰਮ ਦਾ ਸਾਰਿਆਂ ਨਾਲੋਂ ਵੱਡਾ ਜਿਹੜਾ ਨਾਅਰਾ ਹੈ, ਉਹ ਹੈਗਾ ਵੀ ਗਊ ਸੇਵਾ ਸਭ ਤੋਂ ਉੱਤਮ ਸੇਵਾ। ਅੱਜ ਜੇ ਅਸੀਂ ਗਊ ਦੀ ਸੇਵਾ ਕਰਦੇ ਹਾਂ ਤੇ ਸਾਡੇ ਬੱਚਿਆਂ ਦੇ ਮਨ 'ਚ ਆਪਣੀ ਮਾਂ ਦੀ ਸੇਵਾ ਕਰਨ ਦੀ ਭਾਵਨਾ ਵੀ ਪੈਦਾ ਹੁੰਦੀ ਹੈ। ਇਹਦੇ ਨਾਲ ਸਾਡੇ ਦੋ ਮਸਲੇ ਹੱਲ ਹੁੰਦੇ ਆ ਕਿ ਜਿੰਨੀਆਂ ਮਾਤਾਵਾਂ ਭੈਣਾਂ, ਜਿੰਨੇ ਸਾਡੇ ਭਰਾ ਇੱਥੇ ਬੈਠੇ ਹੈ, ਜੇ ਉਹ ਗਊ ਦੀ ਸੇਵਾ ਕਰਨਗੇ ਤੇ ਆਪਣੇ ਘਰ ਆਪਣੀ ਮਾਂ ਦੀ ਸੇਵਾ ਵੀ ਕਰਨਗੇ। ਤੇ ਇਹਦੇ ਲਈ ਵਿਸ਼ਵ ਰਕਸ਼ਕ ਸੇਵਾ ਦਲ ਵੱਲੋਂ ਅੱਜ ਇੱਕ ਨਾਅਰਾ ਹੈ, ਗਊ ਸੇਵਾ, ਉਹ ਸੇਵਾ ਜਿਹੜੀਆਂ ਲਾਚਾਰ ਗਊਆਂ, ਅਸੀਂ ਉਹਨਾਂ ਲਈ ਉਪਰਾਲਾ ਕੀਤਾ। ਦੂਜੀਆਂ ਦੁੱਧ ਵਾਲੀਆਂ ਗਊਆਂ ਤਾਂ ਹਰ ਕੋਈ ਰੱਖ ਲੈਂਦਾ ਜੀ। ਜਿਹੜੀ ਮਾਤਾ ਬਹੁਤ ਬਜ਼ੁਰਗ ਹੋ ਜਾਂਦੀ ਹੈ, ਬਿਰਧ ਹੋ ਜਾਂਦੀ, ਉਹਨੂੰ ਓਲਡ ਹੋਮ 'ਚ ਭੇਜ ਦਿੱਤਾ ਜਾਂਦਾ ਹੈ। ਰੂਟੀਨ ਹੋ ਗਈ ਸਾਡੀ ਆਮ। ਲੇਕਿਨ ਅਸੀਂ ਹੁਣ ਇਹ ਨਾਅਰਾ ਹੀ ਇਹ ਦੇ ਦਿੱਤਾ ਕਿ ਗਊ ਸੇਵਾ, ਜਿਹੜੀਆਂ ਲਾਚਾਰ ਗਊ ਮਾਤਾ ਜੀ ਹੈ, ਉਹਨਾਂ ਦੀ ਅਸੀਂ ਇੱਕ ਅਲੱਗ ਹੌਸਪੀਟਲ ਵੀ ਬਣਾਵਾਂਗੇ, ਉਹਨਾਂ ਲਈ ਡਾਕਟਰ ਵੀ ਅਰੇਂਜ ਕਰਾਂਗੇ। ਹਰ ਚੀਜ਼ ਅਸੀਂ ਵਿਸ਼ਵ ਸੇਵਾ ਰਕਸ਼ਕ ਸੇਵਾ ਦਲ ਵੱਲੋਂ ਕਰਾਂਗੇ।
ਸਰ, ਕਿੰਨੀ ਕਪੈਸਿਟੀ ਹੋਊ?
ਇਹ ਤਾਂ ਪਰਮਾਤਮਾ ਨੂੰ ਪਤਾ ਜੀ। ਸਾਡੀ ਜਿੰਨੀ ਟੀਮ ਹੈ, ਯੰਗੈਸਟ ਟੀਮ ਹੈ, ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਸਾਰੇ ਪੰਜਾਬ ਦੇ ਵਿੱਚ, ਹਰਿਆਣਾ, ਹਿਮਾਚਲ ਦੇ ਵਿੱਚ ਚੱਲ ਕੇ ਅਸੀਂ ਇਹਨੂੰ ਵੱਧ ਤੋਂ ਵੱਧ ਸੇਵਾ ਕਰ ਸਕੀਏ।
ਸਰ, ਇਹ ਸਟੇਟ ਵਾਈਜ਼ ਖੋਲ੍ਹਣੀ ਹੈ ਕਿ ਡਿਸਟ੍ਰਿਕਟ ਵਾਈਜ਼ ਖੋਲ੍ਹਣੀ ਹੈ?
ਅਸੀਂ ਸਟੇਟ ਵਾਈਜ਼ ਖੋਲ੍ਹਾਂਗੇ ਹਾਲੇ। ਡਿਸਟ੍ਰਿਕਟ ਵਾਈਜ਼ ਜਿਹੜੇ ਆ, ਉਹ ਜਿਹੜੇ ਸਟੇਟ ਦੇ ਪ੍ਰੈਜ਼ੀਡੈਂਟ ਹੋਣਗੇ, ਉਹ ਡਿਸਟ੍ਰਿਕਟ ਆਪੇ ਸੰਭਾਲਣਗੇ ਜੀ।
ਸਰ, ਜਿਹੜੀ ਨਵੀਂ ਟੀਮ ਹੈ, ਕਿੱਦਾਂ ਦੇਖਦੇ ਹੋ ਕੀ ਆ?
ਯੰਗੈਸਟ ਟੀਮ ਹੈ ਜੀ, ਇੰਨੇ ਸਾਲ ਤੋਂ ਸੇਵਾ ਕਰ ਰਹੀ ਹੈ ਜੀ। ਜਿਨ੍ਹਾਂ ਨੂੰ ਸੇਵਾ ਦੀ ਆਦਤ ਪੈ ਜਾਂਦੀ ਹੈ, ਹੈਬਿਟ ਹੋ ਜਾਂਦੀ ਹੈ, ਉਹ ਸਾਰੀ ਟੀਮ ਅੱਜ ਸਾਡੇ ਕੋਲ ਬੈਠੀ ਹੈ। ਸਾਨੂੰ ਪ੍ਰਾਊਡ ਹੈ ਇਸ ਗੱਲ ਦੇ ਵਿੱਚ ਕਿ ਸਾਡੀ ਜਿਹੜੀ ਟੀਮ ਹੈ, ਸਾਰੇ ਹੀ ਬਹੁਤ ਵਧੀਆ ਟੀਮ ਹੈ। Thank you.